ਅਕਤੂਬਰ ਦੇ ਵਿੱਚ ਤੁਹਾਡੇ ਡੱਲੇ ਆਪਣੇ ਰਾਜੇਵਾਲ ਸਾਹਿਬ ਅਮਰੀਕਾ ਆਏ ਸੀ।
ਹਾਂ।
ਮੈਂ ਉਹਨਾਂ ਨਾਲ 2 ਘੰਟੇ ਦੀ ਮੀਟਿੰਗ ਕਰੀ।
ਅੱਛਾ।
1 on 1।
ਹਾਂ।
ਜਿਹਦੇ ਵਿੱਚ ਮੈਂ ਉਹਨਾਂ ਨਾਲ ਸਾਰੀ ਕੋਈ ਡਿਸਕਸ਼ਨ ਕਰੀ ਕਿ ਵੀ ਇਹ ਮੁੱਦੇ ਆ ਕਿਵੇਂ ਸੋਲਵ ਹੋ ਸਕਦੇ, ਕੀ ਇਸ਼ੂ ਆ। ਜਦੋਂ ਗੱਲ ਐਮਐਸਪੀ ਤੇ ਆਈ ਤਾਂ ਰਾਜੇਵਾਲ ਸਾਹਿਬ ਕਹਿੰਦੇ ਸਾਡਾ ਤਾਂ ਪੰਜਾਬ ਦਾ ਤੇ ਹਰਿਆਣਾ ਦਾ ਐਮਐਸਪੀ ਮਸਲਾ ਹੀ ਨਹੀਂ ਹੈਗਾ। ਫਿਰ ਜਦੋਂ ਉਹਨਾਂ ਨੂੰ ਇਹ ਕੁਐਸਚਨ ਪੁੱਛਿਆ ਵੀ ਇਹ ਮਸਲਾ ਨਹੀਂ ਹੈਗਾ ਤਾਂ ਫਿਰ ਆਪਾਂ ਇਹਨੂੰ ਜਦੋਂ ਮੋਰਚਾ ਲਾਇਆ ਸੀ ਉਹਦੇ ਵਿੱਚ ਸਭ ਤੋਂ ਮੂਹਰੇ ਕਿਉਂ ਰੱਖਿਆ ਸੀ? ਉਹ ਤਾਂ ਕਹਿੰਦੇ ਸਿਰਫ ਤਾਂ ਐਡ ਕਰਿਆ ਗਿਆ ਸੀ ਕਿਉਂਕਿ ਆਪਣੇ ਸਾਊਥ ਵਿੱਚ ਨਹੀਂ ਮਿਲਦਾ ਤੇ ਸਾਊਥ ਵਾਲੇ ਨਾਲ ਰਲਾਣੇ ਸੀ, ਅਦਰਵਾਈਜ਼ ਸਾਡਾ ਐਮਐਸਪੀ ਦਾ ਕੋਈ ਮਸਲਾ ਨਹੀਂ।
ਬਾਕੀ ਸਟੇਟਾਂ ਨੂੰ ਨਾਲ ਲਾਉਣ ਵਾਸਤੇ ਇਹੋ ਹੀ ਕਹਿੰਦੇ ਆ ਰਾਜੇਵਾਲ ਜੀ।
ਸਾਡੀ ਰਾਜੇਵਾਲ ਵੀ ਤਾਂ ਨੰਬਰ 2 ਤੇ ਵੀ ਦੋ ਹੀ ਮਸਲੇ ਨੇ ਸਭ ਤੋਂ ਵੱਡੇ ਪੰਜਾਬ ਦੇ ਵਿੱਚ, ਪਾਣੀ ਦਾ ਮਸਲਾ ਤੇ ਐਮਐਸਪੀ ਦਾ ਮਸਲਾ।
ਹੂੰ ਹੂੰ
ਫਿਰ ਇਹਨਾਂ ਦਾ ਸੈਕੰਡ ਡਿਸਕਸ਼ਨ ਹੋਈ ਐਸਵਾਈਐਲ ਤੇ।
ਹੂੰ
ਐਸਵਾਈਐਲ ਤੇ ਤੁਹਾਨੂੰ ਵੀ ਇੱਕ ਦਫਾ ਪਹਿਲਾਂ ਵੀ ਮੈਂ ਕਿਹਾ ਸੀ, ਤੁਸੀਂ ਸ਼ਾਇਦ ਇਹ ਟਾਸਕ ਲੈ ਕੇ ਗਏ ਜਾਂ ਨਹੀਂ ਗਏ। ਆਪਣੇ ਪੰਜਾਬ ਦੇ ਵਿੱਚੋਂ ਬਾਦਲਾਂ ਨੇ 3 ਫੁੱਟ ਉੱਚੀ ਭਾਖੜਾ ਨਹਿਰ ਕਰਕੇ ਉਹਦੇ ਵਿੱਚ ਡਬਲ ਪਾਣੀ ਛੱਡ ਕੇ, ਪਰ ਆਪਣੇ ਹਰਿਆਣੇ ਦੇ ਵਿੱਚ 3 ਕਿਲੋਮੀਟਰ ਬਾਅਦ ਉਹਦੇ ਵਿੱਚੋਂ ਪੂਰੇ ਬੰਨ ਲਾ ਕੇ ਤੇ ਉਹ ਜਿਹੜੀ ਐਸਓਐਲ ਹਰਿਆਣੇ ਦੇ ਵਿੱਚ ਉਹਦੇ ਵਿੱਚ ਫੁੱਲ ਪਾਣੀ ਪਾਇਆ ਹੋਇਆ ਤੇ ਹਰਿਆਣੇ ਵਿੱਚ ਐਸਓਐਲ ਫੁੱਲ ਚੱਲ ਰਹੀ ਆ।
ਹੂੰ ਹੂੰ ਜੀ।
ਉਹ ਮਸਲਾ ਹੀ ਨਹੀਂ ਹੈਗਾ, ਪਾਣੀ ਜਾ ਰਿਹਾ, ਪਾਣੀ ਚਾਹੇ ਉਹ ਆਪਣੀ ਭਾਖੜਾ ਨਹਿਰ ਦੇ ਵਿੱਚ ਦੀ ਜਾ ਕੇ ਉਹਦੇ 'ਚ ਪਾਇਆ ਹੋਇਆ, ਚਾਹੇ ਸਿੱਧਾ ਪਾ ਦਿਓ, ਉਹ ਤਾਂ ਐਵੇਂ ਅਨਸੈਸਰੀ ਲੋਕਾਂ ਨੂੰ ਵੋਟਾਂ ਦਾ ਮੁੱਦਾ ਆਉਂਦਾ, ਹਰੇਕ 4 ਸਾਲ ਬਾਅਦ ਰੌਲਾ ਪੈਂਦਾ।
ਹੂੰ ਹੂੰ ਹੂੰ
ਤੇ ਇਸ ਕਰਕੇ ਜਿਹੜੀਆਂ ਕਿਸਾਨ ਜਥੇਬੰਦੀਆਂ ਇਹਨਾਂ ਰੈਲੇਵੈਂਸੀ ਆਪਣੀ ਖਤਮ ਕਰਦੇ। ਸੈਕੰਡ ਜਿਹੜੀ ਫਾਈਨਲ ਗੱਲ ਸੀ, ਜਾਂ ਤਾਂ ਭਗਵੰਤ ਮਾਨ ਸਾਹਿਬ ਨੂੰ ਪਤਾ ਲੱਗ ਗਿਆ ਜਾਂ ਕੋਈ ਹੋਰ ਗੱਲ ਆ, ਮੈਨੂੰ ਰਾਜੇਵਾਲ ਨੇ ਅਕਤੂਬਰ ਵਿੱਚ ਕਹਿ ਦਿੱਤਾ ਸੀ, ਅਸੀਂ ਜਦੋਂ ਫਰਵਰੀ ਵਿੱਚ ਜਾ ਕੇ ਇੱਕ ਮਹੀਨਾ ਪਹਿਲਾਂ ਆਪਣੇ ਵੋਟਾਂ ਤੋਂ ਪਹਿਲਾਂ ਅਸੀਂ ਚੰਡੀਗੜ੍ਹ ਮੋਰਚਾ ਲਾਣਾ, ਮੈਂ ਜਾ ਕੇ ਇੱਥੇ ਕੰਮ ਕਰ ਰਿਹਾ।
ਹੂੰ
ਇਹ ਜਿਹੜੀ ਹੁਣ ਆਹ ਮੋਰਚਾ ਸੈਂਟਰ ਦੇ ਗਲ ਪਿਆ ਹੋਇਆ, ਭਗਵੰਤ ਮਾਨ ਦੇ ਗਲ ਪੈਣਾ ਸੀ। ਇਹ ਤਾਂ ਦੋ ਜਥੇਬੰਦੀਆਂ ਜਾ ਕੇ ਉੱਥੇ ਬਹਿ ਗਈਆਂ, ਮਾਨ ਸਾਹਿਬ ਬਿਠਾਈਆਂ ਜਾਂ ਆਪੇ ਬਹਿ ਗਈਆਂ, ਉਹਦਾ ਕੋਈ ਮੈਨੂੰ ਨਹੀਂ ਪਤਾ ਹੈਗਾ, ਕਿਉਂਕਿ ਇਹ ਰਾਜੇਵਾਲ ਸਾਹਿਬ ਨੂੰ ਕਾਊਂਟਰ ਕਰਨ ਦੀ ਖਾਤਰ ਉੱਥੇ ਬੈਠੇ ਆ, ਕਿਉਂਕਿ ਉਹ ਮੂਹਰੇ ਨਾ ਚਲਿਆ ਜਾਵੇ, ਕਿਉਂਕਿ ਇਹਨਾਂ ਦਾ ਕੋਈ ਪਤਾ ਨਹੀਂ, ਸਾਰੇ ਕੋਈ ਕਿਸੇ ਪਾਰਟੀ ਨਾਲ ਰਲਿਆ ਹੋਇਆ, ਕਿਸੇ ਪਾਰਟੀ ਨਾਲ, ਇੱਕ ਪਾਰਟੀਆਂ ਨੂੰ ਪੈਸਾ ਇਹ ਫਾਇਦਾ ਪਹੁੰਚਾਉਂਦੇ ਆ।
ਹੂੰ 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 ਹੂੰ
ਹੁਣ ਜਿਹੜਾ ਐਸਕੇਐਮ ਦੇ ਵਿੱਚ 2-4 ਕਰੋੜ ਰੁਪਈਆ ਬਚਿਆ ਸੀ, ਮੇਬੀ ਜ਼ਿਆਦਾ ਬਚਿਆ ਸੀ।
ਹੂੰ
ਕੋਈ ਕਹਿੰਦਾ ਮੈਂ 50 ਲੱਖ ਲਏ, ਮੇਰੇ ਆਪਣੀਆਂ ਪੰਡਾਂ ਬੰਨੀਆਂ ਪਈਆਂ ਘਰੇ, ਕੋਈ ਕਹਿੰਦਾ ਕਿੱਥੇ। ਹੁਣ ਜੇ ਕੋਈ 50-50 ਲੱਖ ਉਹਦਾ ਵਿਆਜ ਵੀ ਤੇ ਆਉਂਦਾ ਹੋਊਗਾ ਨਾ, 50 ਲੱਖ ਦਾ ਵਿਆਜ ਘਰੇ ਉੱਥੇ ਨਹੀਂ। ਆਪਣੇ ਕਾਦੀਆਂ ਸਾਹਿਬ ਕਹਿੰਦੇ ਨੇ ਮੇਰਾ ਤਾਂ ਪੰਡ ਬੰਨ੍ਹ ਕੇ ਘਰੇ ਰੱਖਿਓ, ਕਿਹੜੇ ਬੰਦਾ ਪੈਸੇ ਬੰਨੇ। ਇਹ ਸਾਰੇ ਕ੍ਰੈਡੀਬਿਲਿਟੀ ਲੂਜ਼ ਕਰ ਬੈਠੇ ਆ, ਆਨੈਸਟ ਨਹੀਂ ਹੈਗੇ, ਲੋਕਾਂ ਦਾ ਨਾ ਕੋਈ ਮਸਲਾ ਨਹੀਂ, ਸਾਰੇ ਪੈਸੇ ਦੀ ਖਾਤਰ ਆਏ ਹੋਏ। ਇਸ ਕਰਕੇ ਹੁਣ ਜ਼ੋਰ ਲਾ ਅਮਰੀਕਾ ਵਿੱਚੋਂ ਦੋਨੇ ਜਥੇਬੰਦੀ ਤੇ ਹੋਰ ਹਰਿਆਣੇ ਵਾਲੀਆਂ ਵੀ ਸਾਨੂੰ ਪੈਸੇ ਭੇਜੋ। ਮੈਨੂੰ ਵੀ 4 ਕਾਲਾਂ ਆਈਆਂ ਜੂਨ ਤੇ ਕਾਲਾਂ ਹੋਈਆਂ, ਪਰ ਜਿਹੜਾ ਪਹਿਲਾ ਪੈਸਾ ਉਹਦਾ ਕੋਈ ਹਿਸਾਬ ਕਿਤਾਬ ਦੇਣ ਨੂੰ ਤਿਆਰ ਨਹੀਂ ਹੈਗਾ, ਨਾ ਕਿਸੇ ਕਿਸਾਨ ਦੇ ਬੱਚੇ ਨੂੰ ਦਿੱਤਾ, ਨਾ ਮਰੇ ਨੂੰ ਦਿੱਤਾ, ਨਾ ਸ਼ਹੀਦ ਨੂੰ।
ਸੋ ਗੁਲਿੰਦਰ, ਬਾਹਰੋਂ ਤੁਸੀਂ ਪੈਸਾ ਭੇਜ ਰਹੇ ਜੇ ਇਹਨਾਂ ਨੂੰ?
ਨਾ ਜੀ, ਬਿਲਕੁਲ ਨਹੀਂ, ਜ਼ੀਰੋ ਆ ਜੀ।
ਹੁਣ ਨਹੀਂ ਭੇਜ ਰਹੇ ਕੋਈ?
ਸਰ, ਜਿੰਨੀਆਂ ਜਥੇਬੰਦੀਆਂ ਮੈਨੂੰ ਜਾਣਦੇ, ਜਿਹਨਾਂ ਨੇ ਸਭ ਤੋਂ ਵੱਧ ਪਹਿਲਾਂ ਪੈਸਾ ਭੇਜਿਆ, ਉਹਨਾਂ ਵਿੱਚੋਂ ਕੋਈ ਪੈਸਾ, ਇੱਕ ਪੈਸਾ ਨਹੀਂ ਉਹਨਾਂ ਨੂੰ ਆ ਰਿਹਾ। ਜਿਹੜੇ ਪਹਿਲੇ ਪੈਸੇ ਦਾ ਹਿਸਾਬ ਨਹੀਂ ਦਿੰਦੇ, ਨਵਾਂ ਪੈਸਾ ਇਹਨਾਂ ਨੂੰ ਕਿਉਂ ਭੇਜੇ ਕੋਈ?